ਓਕੇ।
ਹਾਂਜੀ ਦੋਸਤੋ, ਅੱਜ ਮੈਂ ਤੁਹਾਨੂੰ ਇੱਕ ਕੋਠੀ ਦਿਖਾਉਣ ਜਾ ਰਿਹਾ ਤੇ ਇਹ ਕੋਠੀ ਪਿੰਡ ਜਿਹੜਾ ਕੌਲੀ ਹੈ ਉਸ ਦੇ ਨੇੜੇ ਹੈ। ਪਿੰਡ ਦਾ ਨਾਮ ਹੈ ਆਲਮਪੁਰ ਤੇ ਆਲਮਪੁਰ ਗੁਰਦੁਆਰੇ ਦੇ ਆ ਦੇਖੋ ਸਾਹਮਣੇ ਇਹ ਕੋਠੀ ਹੈ। ਇਸ ਟਾਈਮ ਦੇਖੋ ਪਾਠ ਵੀ ਚੱਲ ਰਿਹਾ ਹੈ ਤੇ 444 ਕੁ ਗਜ ਦੀ ਇਹ ਜਿਹੜੀ ਹੈਗੀ ਹੈ ਇਹ ਕੋਠੀ ਹੈ ਜੀ ਤੇ ਡਿਮਾਂਡ ਇਸ ਦੀ ਰੱਖੀ ਗਈ ਹੈ 50 ਲੱਖ ਰੁਪਈਆ। ਤੇ ਇਹ ਦੇਖੋ ਇਹ ਕੋਠੀ ਹੈ, ਤੁਹਾਨੂੰ ਮੈਂ ਦਿਖਾ ਰਿਹਾ। ਤੇ ਜਿਸ ਕਿਸੇ ਵੀਰ ਨੇ ਇਹ ਕੋਠੀ ਲੈਣੀ ਹੋਵੇ ਤਾਂ ਉਹ ਸੰਪਰਕ ਕਰ ਸਕਦਾ ਹੈ। ਮੈਂ ਇਸ ਦੇ ਵਿੱਚ ਮੋਬਾਈਲ ਨੰਬਰ ਪਾ ਦੇਵਾਂਗਾ ਤੇ ਉਸ ਮੋਬਾਈਲ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਇਹ ਕੋਠੀ ਜਿਹੜੀ ਹੈਗੀ ਆ ਉਹ ਖਰੀਦ ਸਕਦੇ ਹੋ। ਧੰਨਵਾਦ ਜੀ।